ਦੂਲੋ ਸਾਹਿਬ, ਜਿਹੜਾ ਕਿਸਾਨਾਂ ਦੇ ਉੱਪਰ ਜੋ ਸ਼ੰਭੂ ਬਾਰਡਰ ਤੇ ਖਾਲੀ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਕੱਲ੍ਹ ਦੀ ਮੈਂ ਕਹੂੰਗਾ ਇੱਕ ਬਹੁਤ ਘਿਨਾਉਣੀ ਘਟਨਾ ਕੀਤੀ ਹੈ ਮੌਜੂਦਾ ਸਰਕਾਰ ਨੇ, ਜਦੋਂ ਕਿ ਡੈਮੋਕ੍ਰੇਸੀ ਦੇ ਵਿੱਚ ਹਰ ਸੰਸਥਾ, ਆਰਗੇਨਾਈਜੇਸ਼ਨ ਦਾ ਹੱਕ ਬਣਦਾ ਧਰਨੇ ਦੇਣੇ, ਪ੍ਰੋਟੈਸਟ ਕਰਨੇ, ਔਰ ਜਿਹੜਾ ਕਿ ਕਾਫੀ ਅਰਸੇ ਤੋਂ ਕਿਸਾਨਾਂ ਦਾ ਧਰਨਾ ਚੱਲ ਰਿਹਾ ਸੀ, 100 ਮੇਰੇ ਖਿਆਲ 14-15 ਦਿਨ ਹੋ ਗਏ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਤੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਜਥੇਬੰਦੀਆਂ ਬੈਚ ਵਾਈਜ਼ ਆਪਣੇ ਧਰਨੇ ਦੇ ਰਹੇ ਸੀ ਔਰ ਪੀਸਫੁਲ ਧਰਨੇ ਸੀ, ਕੋਈ ਚ ਕੋਈ ਇਹ ਨਹੀਂ ਸੀ ਕੋਈ ਇਸ ਤਰ੍ਹਾਂ ਦਾ ਹੋਵੇ। ਕੱਲ੍ਹ ਜਿਹੜੀ ਕੱਲ੍ਹ ਦੀ ਮੀਟਿੰਗ ਸੀ ਚੰਡੀਗੜ੍ਹ 'ਚ, ਸੈਂਟਰ ਤੋਂ ਵੀ ਆਏ ਤੇ ਨੁਮਾਇੰਦੇ, ਐਗਰੀਕਲਚਰ ਮਿਨਿਸਟਰ, ਉਹਨਾਂ ਦੀ ਟੀਮ ਔਰ ਪੰਜਾਬ ਦੇ ਵੀ ਰਿਪਰੈਜ਼ੈਂਟੇਸ਼ਨ ਸੀਗੇ। ਉਹ ਤੋਂ ਬਾਅਦ ਜੋ ਰਾਤ ਨੂੰ ਜੋ ਐਸਾ ਹਾਦਸਾ ਹੋਇਆ ਇੱਕ ਲਖਤ ਕਿ ਜੇਸੀਬੀ ਮਸ਼ੀਨਾਂ ਲਿਆ ਕੇ ਜਿਹੜੇ ਉਹਨਾਂ ਦੇ ਕੈਂਪ ਤੇ ਉਹ ਢਾਏ ਗਏ, ਟਰਾਲੀਆਂ, ਮਟੀਰੀਅਲ ਜੋ ਵੀ ਥਾ, ਔਰ ਧੱਕਾ ਮੁੱਕੀ ਕਰਕੇ ਕਿਸਾਨ ਲੀਡਰਾਂ ਨੂੰ ਜ਼ਬਰਦਸਤੀ ਗੱਡੀਆਂ ਦੇ ਵਿੱਚ ਤੁੰਨਿਆ ਗਿਆ ਔਰ ਲਾਠੀ ਚਾਰਜ ਵੀ ਹੋਇਆ, ਜੋ ਪਤਾ ਲੱਗਿਆ। ਪਰ ਮੈਂ ਕਹਿ ਸਕਦਾ ਕਿ ਇਹ ਕਰਨ ਤੋਂ ਪਹਿਲਾਂ ਕਿਉਂ ਨਾ ਉਹਨਾਂ ਨੂੰ ਸਮਾਂ ਦਿੱਤਾ ਜਾਂਦਾ, ਵਾਰਨਿੰਗ ਦਿੱਤੀ ਜਾਂਦੀ ਕਿ 24 ਘੰਟੇ 'ਚ ਖਾਲੀ ਕਰ ਦਿਓ। ਤੇ ਜਿਹੜਾ ਐਕਸ਼ਨ ਲੈਣਾ ਉਹ ਵੀ ਹਨੇਰੇ 'ਚ ਇੱਕ ਲਖਤ, ਇਹ ਬੜਾ ਨਿੰਦਣਯੋਗ ਹੈ, ਮੈਂ ਸਮਝਦਾ। ਔਰ ਆਪ ਉਹ ਪਾਰਟੀ ਜਿਹੜੀ ਧਰਨੇ ਦੇ ਦੇ ਕੇ ਹੀ ਸਰਕਾਰ 'ਚ ਆਈ ਹੈ, ਔਰ ਉਹ ਭੁੱਲ ਗਏ ਕਿ ਕਿਸਾਨਾਂ ਦੇ ਇੱਕ ਵਰਗ ਨੇ, ਪੰਜਾਬ ਦੇ ਲੋਕਾਂ ਨੇ ਤਾਂ ਪਿਛਲੀਆਂ ਸਰਕਾਰਾਂ ਨੂੰ ਨਕਾਰ ਕੇ, ਚਾਹੇ ਉਹ ਸਾਡੀ ਪਾਰਟੀ ਸੀ, ਚਾਹੇ ਵੀ ਅਕਾਲੀ ਦਲ ਸੀ, ਚਾਹੇ ਬੀਜੇਪੀ ਪਾਰਟੀ ਸੀ, ਉਹਨਾਂ ਨੂੰ ਕਿਉਂਕਿ ਬਦਲਾਅ ਚਾਹੁੰਦੇ ਸੀ, ਇਹ ਟ੍ਰੈਡੀਸ਼ਨਲ ਪਾਰਟੀਆਂ ਸੀ, ਪੰਜਾਬ ਦੇ ਲੋਕਾਂ ਨੇ, ਇਹਨਾਂ ਨੇ ਵੀ ਬਦਲਾਅ ਦਾ ਨਾਅਰਾ ਦਿੱਤਾ। ਔਰ ਬਦਲਾਅ ਇਹੋ ਜਿਹਾ ਲਿਆਂਦਾ ਕਿ ਆਪੇ ਬਦਲ ਗਏ ਇਹ। ਕੇਜਰੀਵਾਲ ਵੀ ਬਦਲ ਗਿਆ ਤੇ ਮੁੱਖ ਮੰਤਰੀ ਮਾਨ ਤਾਂ ਮੈਂ ਕਹਿ ਸਕਦਾ ਇੱਕ ਰਿਮੋਟ ਕੰਟਰੋਲ ਤੇ ਕੰਮ ਕਰਨ ਵਾਲਾ ਹੈ ਕਿ ਪਿਛਲੇ 13-14 ਦਿਨਾਂ ਤੋਂ ਕੇਜਰੀਵਾਲ ਸਾਹਿਬ ਕੈਂਪ ਲਾਈ ਬੈਠੇ ਨੇ ਪੰਜਾਬ 'ਚ, ਕਿਉਂਕਿ ਦਿੱਲੀ ਦੇ ਲੋਕਾਂ ਨੇ ਉਹਨੂੰ ਰਿਜੈਕਟ ਕਰਤਾ, ਉਹਦਾ ਜਿਹੜਾ ਫਾਰਮੂਲਾ ਸੀ ਉਹ ਰਿਜੈਕਟ ਕਰਤਾ। ਉੱਥੋਂ ਫੇਲ ਹੋਏ। ਹੁਣ ਅਸੀਂ ਦੇਖਦੇ ਹਾਂ ਕਿ ਕੈਂਪ ਇਹਨਾਂ ਨੇ, ਮੈਂ ਕਹਿ ਸਕਦਾ ਕਿ ਸਰਕਾਰ ਜਿਹੜੀ ਹੈ ਰਿਮੋਟ ਨਾਲ ਚਲਾਈ ਜਾ ਰਹੀ ਹੈ। ਭਗਵੰਤ ਮਾਨ ਤਾਂ ਇੱਕ ਤਰ੍ਹਾਂ ਦਾ ਉਹਨਾਂ ਦਾ ਅਫੀਲ ਹੈ ਇੱਕ ਇਹ ਹੈ ਕਿ ਪੰਜਾਬੀ ਹੋਣ ਦੇ ਨਾਤੇ ਉਹਨੂੰ ਰੱਖਿਆ ਹੋਇਆ ਹੈ। ਬਾਕੀ ਸਰਕਾਰ ਦੇ ਕਰਤਾ ਧਰਤਾ ਜੋ ਵੀ ਹੈ, ਉਹ ਤਾਂ ਕੇਜਰੀਵਾਲ ਸਾਹਿਬ ਹੈ। ਆ ਜੋ ਵੀ ਹਾਦਸਾ ਮੈਂ ਕਹਿ ਸਕਦਾ ਕੱਲ੍ਹ ਹੋਇਆ ਕਿਸਾਨਾਂ ਨਾਲ, ਪਰ ਜਿਹੜੀ ਚੀਫ ਮਿਨਿਸਟਰ ਦੀ ਮੈਂ ਕਹਿ ਸਕਦਾ ਉਹਦਾ ਇੰਨਾ ਹੈ ਨਹੀਂ ਕਿ ਉਹ ਐਜ ਐਕਸ਼ਨ ਲੈ ਲਵੇ। ਇਹਦੇ ਪਿੱਛੇ ਜਿਹੜਾ ਐਕਸ਼ਨ ਹੋਇਆ, ਕੇਜਰੀਵਾਲ ਸਾਹਿਬ ਆਪ ਜ਼ਿੰਮੇਵਾਰ ਹੈ ਔਰ ਉਹ ਇਹਦਾ ਖਮਿਆਜਾ ਮੈਂ ਕਹਿ ਸਕਦਾ, ਕਿਉਂਕਿ ਜਦੋਂ ਵੀ ਕੋਈ ਜ਼ਿਆਦਤੀ ਹੁੰਦੀ ਹੈ ਸਮਾਜ ਦੇ ਨਾਲ, ਪੰਜਾਬ ਦੀ ਜਨਤਾ ਨਾਲ, ਕਿਸੇ ਵੀ ਦੇ ਨਾਲ। ਅੱਜ ਪੰਜਾਬ ਦੇ ਵਿੱਚ ਕਿਸਾਨ ਖੇਤ ਮਜ਼ਦੂਰ ਵੀ ਔਖੇ ਨੇ, ਬੇਰੁਜ਼ਗਾਰ ਲੋਕ ਵੀ ਔਖੇ ਨੇ। ਵਾਅਦੇ ਬਹੁਤ ਕੀਤੇ ਤੇ ਹੈ ਜੀ, 1000 ਰੁਪਏ ਦੇਣ ਦੀਆਂ ਗੱਲਾਂ ਵੀ ਕੀਤੀਆਂ ਤੀਆਂ, ਨਸ਼ਾ ਮੁਕਤ ਕਰਨ ਦੀ ਗੱਲ ਕੀਤੀ ਤੀ ਪੰਜਾਬ 'ਚ। ਐਮਐਸਪੀ, ਇੱਕ ਇਹਨਾਂ ਦੀ ਮੰਤਰੀ ਹੁੰਦੀ ਸੀ, ਕਹਿੰਦੀ ਸੀ 5 ਮਿੰਟਾਂ 'ਚ ਲਾਗੂ ਕਰ ਦਾਂਗੇ। ਉਹ 5 ਮਿੰਟ ਤਾਂ ਕੀ ਹੋਣੇ ਆ। ਕੇਜਰੀਵਾਲ ਤੇ ਮਾਨ ਸਾਹਿਬ ਆਮ ਤੌਰ ਤੇ ਕਹਿੰਦੇ ਹੁੰਦੇ ਕਿ ਮਾਫੀਆ ਰਾਜ ਜਿਹੜਾ ਸੀ 3 ਮਹੀਨਿਆਂ 'ਚ ਖਤਮ ਹੋ ਜਾਣਗੇ। 3 ਸਾਲ ਬੀਤ ਗਏ, ਮਾਫੀਆ ਰਾਜ ਖਤਮ ਨਹੀਂ ਹੋਇਆ, ਮਾਫੀਆ ਰਾਜ ਹੋਰ ਵੱਧ ਗਿਆ। ਗੈਂਗਸਟਰ ਰੋਜ਼ ਵੱਧ ਗਏ, ਰੋਜ਼ ਲੁੱਟਾਂ ਖੋਹਾਂ ਹੋਣ ਲੱਗ ਗਈਆਂ, ਜਿਊਲਰੀ ਦੀਆਂ ਦੁਕਾਨਾਂ ਲੁੱਟਣ ਲੱਗ ਗਏ। ਇਹ ਇੰਨਾ ਹੀ ਬੁਰੀ ਹਾਲਤ ਹੈ ਲਾਅ ਆਰਡਰ ਦੀ, ਲੁੱਟਾਂ ਖੋਹਾਂ ਹੋ ਰਹੀ ਹੈ, ਬੈਂਕਾਂ ਲੁੱਟੀਆਂ ਜਾ ਰਹੀਆਂ, ਦੁਕਾਨਾਂ ਲੁੱਟੀਆਂ। ਹਾਲਤ ਪੰਜਾਬ ਦੇ ਇਹ ਹੋ ਗਈ, ਜਦੋਂ ਪੰਜਾਬ ਦੇ ਜਿਹੜੇ ਗਰੀਬ ਲੋਕ ਹੈ, ਬੇਰੁਜ਼ਗਾਰ ਲੋਕ ਨੇ, ਰਾਸ਼ਨ ਦੀਆਂ ਦੁਕਾਨਾਂ ਤੋਂ ਰਾਸ਼ਨ ਚੋਰੀ ਕਰਨ ਲੱਗ ਜਾਣ, ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਇਹ ਰੰਗਲਾ ਪੰਜਾਬ ਹੈ? ਇਹ ਰੰਗਲਾ ਪੰਜਾਬ ਨਹੀਂ ਹੈ। ਕਰਜ਼ੇ ਲੈ ਲੈ ਕੇ ਗਏ, 3 ਲੱਖ ਕਰੋੜ ਦਾ ਕਰਜ਼ਾ ਹੋ ਚੁੱਕਿਆ ਪੰਜਾਬ 'ਚ। ਇਹ ਪੰਜਾਬ ਨੂੰ ਕੰਗਾਲ ਕਰ ਦੇਣਾ ਹੈ। ਪਹਿਲਾਂ ਅਕਾਲੀ ਤੇ ਸਾਡੇ ਵਾਲੇ ਕਰ ਗਏ, ਕਰਜ਼ੇ ਦਾ ਬੋਝ ਪਾ ਗਏ 2 ਲੱਖ ਕਰੋੜ। ਇਹਨਾਂ ਨੇ 3 ਮਹੀਨਿਆਂ 'ਚ ਲੱਖ ਕਰੋੜ, 1.25 ਲੱਖ ਕਰੋੜ ਇਹਨਾਂ ਨੇ ਲਿਆਤਾ। ਅਜੇ 2 ਮਹੀਨੇ ਰਹਿੰਦੇ ਆ, ਮੈਨੂੰ ਲੱਗਦਾ 5 ਲੱਖ ਕਰੋੜ ਤੱਕ ਚਲੇ ਜਾਣਗੇ। ਰੰਗਲਾ ਕੀ ਬਣਾਉਣਾ ਹੈ, ਕੰਗਾਲ ਕਰਤਾ ਪੰਜਾਬ ਨੂੰ। ਇਸ ਲਈ ਇਹ ਭੁਲੇਖੇ ਨੇ, ਜਨਤਾ ਨੇ ਮਾਫ ਨਹੀਂ ਕਰਨੇ। ਇਹ ਤਾਨਾਸ਼ਾਹੀ ਗੌਰਮੈਂਟ ਤਾਨਾਸ਼ਾਹ ਦੇ ਤੌਰ ਤੇ ਕੰਮ ਕਰਦੀ ਹੈ। ਲੋਕ ਦਾ ਮਨ ਹੁਣ ਇਹਨਾਂ ਤੋਂ ਔਖਾ ਹੈ। ਲੋਕ ਔਰ ਕਰਪਸ਼ਨ ਲਾ ਲਓ ਕਿੰਨੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਮੈਂ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਹਾਲਤ ਇਹ ਹੈ ਕਿ ਸਾਡੀ ਕੋਈ ਵੀ ਧੀ ਭੈਣ ਗਹਿਣੇ ਪਾ ਕੇ ਨਾ ਪਿੰਡ 'ਚ ਕਿਸੇ ਸੜਕ ਤੇ ਚੱਲ ਸਕਦੀ ਹੈ, ਨਾ ਮਹੱਲਿਆਂ 'ਚ ਕਿਤੇ। ਗਹਿਣੇ ਤਾਂ ਗਹਿਣੇ, ਕੰਨਾਂ ਦੀਆਂ ਵਾਲੀਆਂ, ਚੇਨੀਆਂ ਖੋਹੀਆਂ ਜਾਂਦੀਆਂ। ਇੱਥੇ ਤਾਂ ਮੋਬਾਈਲ ਨਹੀਂ ਛੱਡਦੇ।
ਇਸ ਕਰਕੇ ਮੈਂ ਇਹਨਾਂ ਨੂੰ ਸੋਚਣਾ ਚਾਹੀਏ, ਚੇਤਾਵਨੀ ਹੈ ਇੱਕ ਤਰ੍ਹਾਂ ਦੀ। ਇਹ ਭੁਲੇਖੇ 'ਚ ਹੈ, ਪਾਵਰ 'ਚ ਆ ਕੇ, ਪਾਵਰ ਦਾ ਨਸ਼ਾ ਜਿਹੜਾ ਹੈ, ਇਹ ਨਸ਼ਾ ਖਰਾਬ ਕਰਦਾ ਹੁੰਦਾ ਹੈ। ਤੁਸੀਂ ਲੋਕਾਂ ਨਾਲ ਇੱਕ ਡੈਮੋਕਰੇਟ ਦੇ ਤੌਰ ਤੇ, ਕੇਜਰੀਵਾਲ ਸਾਹਿਬ, ਤੁਸੀਂ ਦਿੱਲੀ ਚੋਂ, ਦਿੱਲੀ ਦੀ ਜਨਤਾ ਨੇ ਤੁਹਾਨੂੰ ਨਕਾਰਤਾ, ਪੰਜਾਬ 'ਚ ਆ ਕੇ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਨਾ ਕਰੋ। ਪੰਜਾਬ ਇੱਕ ਬਾਰਡਰ ਸਟੇਟ ਹੈ, ਸੈਂਸਿਟਿਵ ਸਟੇਟ ਹੈ। ਇੱਥੇ ਕਈ ਫੋਰਸਿਸ ਨੇ ਜਿਹੜੀਆਂ ਕਿ ਮੈਂ ਕਹਿ ਸਕਦਾ ਪੰਜਾਬ ਦੇ ਹਾਲਾਤ ਨੂੰ ਖਰਾਬ ਕਰਨਾ ਚਾਹੁੰਦੀਆਂ। ਤੁਹਾਨੂੰ ਸੁਚੇਤ ਰਹਿਣਾ ਚਾਹੀਦਾ ਹੈ। ਰੈਡੀਕਲ ਜਿਹੜੀਆਂ ਤਾਕਤਾਂ ਨੇ ਪੰਜਾਬ ਦੇ ਧਰਮ ਦੇ ਨਾਂ ਤੇ ਸਿਆਸਤ ਕਰਨ ਲਈ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਾਂਦਾ ਹੈ, ਠੀਕ ਹੈ, ਪਰ ਚਾਂਸ ਤੁਹਾਨੂੰ ਲੋਕਾਂ ਨੇ, ਕੇਜਰੀਵਾਲ ਸਾਹਿਬ, ਤੁਹਾਨੂੰ ਵੋਟਾਂ ਨਹੀਂ ਪਾਈਆਂ। ਜੇ ਭੁਲੇਖੇ 'ਚੋਂ ਤੁਸੀਂ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਰਾਜ ਦਿੱਤਾ ਹੈ, ਕਿਉਂਕਿ ਉਹ ਕਾਂਗਰਸ ਨੂੰ ਹਰਾਉਣਾ ਚਾਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਚੰਨੀ ਦੀ ਸਰਕਾਰ ਨੂੰ ਬਦਲਣਾ ਚਾਹੁੰਦੇ ਸੀ। ਬਾਦਲਾਂ ਤੋਂ ਲੋਕਾਂ ਦਾ ਮੂੰਹ ਮੁੜ ਚੁੱਕਿਆ, ਬੀਜੇਪੀ ਇੰਨੀ ਅਜੇ ਗਰਾਊਂਡ 'ਚ ਹੈ ਨਹੀਂ ਸੀ। ਇਹ ਭੁਲੇਖੇ 'ਚੋਂ, ਜੇ ਕੇਜਰੀਵਾਲ ਇੰਨਾ ਹੀ ਪਾਪੂਲਰ ਹੁੰਦਾ ਤਾਂ ਹਰਿਆਣੇ 'ਚ ਜ਼ਮਾਨਤਾਂ ਨਾ ਜ਼ਬਤ ਹੁੰਦੀਆਂ। ਜੰਮੂ ਕਸ਼ਮੀਰ, ਉਹਨੂੰ ਹਿਮਾਚਲ ਦੇ ਵਿੱਚ ਇੱਕ ਕੈਂਡੀਡੇਟ ਨਹੀਂ ਲੱਭਿਆ ਇਹਨੂੰ, ਕੇਜਰੀਵਾਲ ਨੂੰ। ਇਸ ਕਰਕੇ ਪੰਜਾਬ ਦੀ ਜਨਤਾ ਪੰਜਾਬ ਦੇ ਕੈਪਟਨ ਔਰ ਚੰਨੀ ਦਾ ਰਾਜ ਔਰ ਉਹ ਤੋਂ ਪਹਿਲਾਂ ਅਕਾਲੀਆਂ ਨੇ ਜਿਹੜਾ ਗੁਰੂ ਘਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅਜੇ ਲੋਕ ਕਿਸਾਨ ਜਿਹੜੇ ਨੇ, ਕੇਂਦਰ ਦੀ ਸਰਕਾਰ ਐਮਐਸਪੀ ਦਾ ਮੁੱਦਾ, ਇਹ ਜਿਹੜੇ ਮੁੱਦੇ ਤੇ ਜਿਹਦੇ ਕਰਕੇ ਤੁਹਾਨੂੰ ਲਿਆਂਦਾ ਔਰ ਤੁਸੀਂ ਉਸ ਪਾਵਰ ਦੇ ਨਸ਼ੇ 'ਚ ਲੋਕਾਂ ਨਾਲ ਵਰਤਾਰਾ ਜਿਹੜਾ ਡਿਕਟੇਟਰ ਦੇ ਤੌਰ ਤੇ ਕਰਨਾ ਬੰਦ ਕਰੋ। ਅਜੇ ਵੀ ਸਮਾਂ ਸੰਭਲ ਜਾਓ। ਜੇ ਪੰਜਾਬ ਦੀ ਲੋਕਾਂ ਨੇ ਜਿਵੇਂ ਪਿਛਲੀਆਂ ਪਾਰਟੀਆਂ ਨੂੰ ਨਕਾਰਿਆ, ਤੁਸੀਂ ਕਿਹੜੇ ਖੇਤ ਦੀ ਮੂਲੀ ਹੋ, ਇਹ ਤੁਹਾਨੂੰ ਵੀ ਇੱਕਣੇ ਚੱਲਦਾ ਕਰ ਦੇਣਾ ਹੈ। ਮੈਂ ਇਹ ਲੋਕਾਂ ਦਾ ਬਹੁਤ ਰੋਹ ਹੈ ਔਰ ਮੈਂ ਪੰਜਾਬ ਦੇ ਜਿਹੜੀ ਕਿਸਾਨੀ ਹੈ, ਖੇਤ ਮਜ਼ਦੂਰ ਹੈ, ਬੇਰੁਜ਼ਗਾਰ ਹੈ, ਔਰ ਜਿਹੜੇ ਤੁਸੀਂ ਵਾਅਦੇ ਕੀਤੇ ਤੇ ਨਸ਼ਿਆਂ ਦੇ ਖਿਲਾਫ, ਤੁਸੀਂ ਉਹ ਪੂਰੇ ਨਹੀਂ ਕਰ ਸਕੇ, ਮਾਫੀਆ ਨੂੰ ਪਕੜ ਨਹੀਂ ਸਕੇ। ਆ ਤੁਸੀਂ ਗਰੀਬਾਂ ਦੇ ਘਰ ਢਾਈ ਜਾ ਰਹੇ ਹੋ, ਹੈਂ? ਤੁਸੀਂ ਬੜੇ ਬੜੇ ਮਗਰਮੱਛ ਤਾਂ ਫੜੇ ਨਹੀਂ ਅਜੇ ਤੱਕ। ਫਾਰਮ ਹਾਊਸ ਨੇ ਜਿਨ੍ਹਾਂ ਦੀਆਂ ਚੰਡੀਗੜ੍ਹ ਦੇ ਆਲੇ ਦੁਆਲੇ ਸ਼ੋਰੂਮ, ਸਮਗਲਿੰਗ ਦੇ ਮਾਫੀਆ ਦੇ ਪੈਸੇ ਨਾਲ ਉਹਨਾਂ ਨੇ ਜਾਇਦਾਦਾਂ ਬਣਾਈਆਂ ਔਰ ਪੁਲਿਸ ਮੁਲਾਜ਼ਮ ਵੀ ਉਹਦੇ ਵਿੱਚ ਨੇ, ਪੁਲਿਸ ਅਫਸਰ ਵੀ ਵਿੱਚ ਨੇ, ਉਹਦੇ 'ਚ ਬੜੇ ਬੜੇ ਪੋਲੀਟੀਸ਼ੀਅਨ ਵੀ ਹੈ। ਤੁਸੀਂ ਤਾਂ 1 ਗ੍ਰਾਮ ਜਿਹੜਾ ਨਸ਼ਾ ਕਰਦਾ ਹੈ ਜਾਂ ਜਿਹਦੇ ਕੋਲ ਚਲਾਨ ਕਰਤੇ, ਤੁਸੀਂ ਅੱਜ ਕਹਿ ਰਹੇ ਹੋ ਕਿ ਇੰਨੇ ਅਸੀਂ 4600 ਦੇ ਕਰੀਬ ਨਸ਼ਾ ਤਸਕਰ ਫੜ ਲਏ, ਵੱਡਾ ਤਾਂ ਘਾਘ ਤੋਂ ਵੀ ਫੜਿਆ ਹੀ ਨਹੀਂ। ਤੁਹਾਡੇ ਨੋਟਿਸ 'ਚ ਹੈ ਕਿ ਕਿਹੜੇ ਲੋਕ ਤੇ ਜਿਹੜੇ ਇਹ ਨਸ਼ਾ ਦਾ ਕੰਮ ਕਰਦੇ ਸੀ। ਪੰਜਾਬ 'ਚ 13 ਗੈਰ ਕਾਨੂੰਨੀ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਸੀ। ਤੁਸੀਂ ਇੱਕ ਵੀ ਅੱਜ ਤੱਕ ਤੁਸੀਂ ਕਿ ਵਾਅਦਾ ਕੀਤਾ ਸੀ ਮਾਨ ਤੇ ਕੇਜਰੀਵਾਲ ਨੇ ਕਿ ਜਿਹੜੀਆਂ ਪੰਜਾਬ 'ਚ ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ ਆ, ਜਿਨ੍ਹਾਂ ਕਰਕੇ ਹਜ਼ਾਰਾਂ ਲੋਕ ਕਰੋਨਾ ਦੇ ਵਿੱਚ ਮਰੇ ਨੇ। ਤਰਨਤਾਰਨ ਜ਼ਿਲ੍ਹੇ ਦੇ ਵਿੱਚ 2 ਦਿਨਾਂ ਦੇ ਵਿੱਚ 342 ਲੋਕ ਜ਼ਹਿਰੀਲੀ ਸ਼ਰਾਬ ਨਾਲ ਅਫੈਕਟ ਹੋਏ ਤੇ 114 ਮਰੇ। ਤੇ 3 ਸਾਲਾਂ 'ਚ ਤੁਹਾਨੂੰ ਸਮਗਲਰਾਂ ਦਾ ਪਤਾ ਹੀ ਨਹੀਂ ਲੱਗਿਆ, ਮਾਲਕਾਂ ਦਾ ਨਹੀਂ ਪਤਾ ਲੱਗਿਆ ਕਿ ਕੌਣ ਮਾਲਕ ਤੇ ਉਹਨਾਂ ਦੀਆਂ ਕੋਠੀਆਂ, ਉਹਨਾਂ ਦੇ ਫਾਰਮ ਹਾਊਸਾਂ ਤੇ ਬੁਲਡੋਜ਼ਰ ਕਿਉਂ ਨਹੀਂ ਫੇਰੇ? ਇਸ ਲਈ ਲੋਕਾਂ ਨਾਲ ਤੁਸੀਂ ਧਰੋਹ ਕਰਦੇ ਹੋ, ਧੋਖਾ ਕਰਦੇ ਹੋ। ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ ਆਉਣ ਵਾਲੇ ਸਮੇਂ 'ਚ। ਅਜੇ ਵੀ ਹੋਸ਼ ਕਰੋ, ਲੋਕਾਂ ਨਾਲ ਵਾਅਦੇ ਕੀਤੇ ਪੂਰੇ ਕਰੋ।
ਮਤਲਬ ਕਿ ਜਿਵੇਂ ਅੱਜ ਕੱਲ੍ਹ ਇੱਕ ਹੋਰ ਬਹੁਤ ਚੱਲ ਰਿਹਾ ਕਿ ਹਿਮਾਚਲ ਦਾ ਤੇ ਪੰਜਾਬ ਦਾ ਜਿਹੜਾ ਰੌਲਾ ਪਿਆ ਹੋਇਆ ਝੰਡਿਆਂ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਲਾਤ ਬਹੁਤ ਜ਼ਿਆਦਾ ਜਿਹੜੇ ਆ ਉਹ ਵੀ ਖਰਾਬ ਹੁੰਦੇ ਜਾ ਰਹੇ ਨੇ।
ਮੈਂ ਕਹਿ ਰਿਹਾ ਕਿ ਇਹ ਇੱਕ ਪੰਜਾਬ ਦੇ ਵਿੱਚ ਮੁੜ ਕੇ ਅੱਤਵਾਦ ਨੂੰ ਫੈਲਾਉਣਾ ਚਾਹੁੰਦੇ ਨੇ, ਟੈਨਸ਼ਨ ਪੈਦਾ। ਜਿਹੜੇ ਉੱਥੇ ਫੋਟੋਆਂ ਜਿਹੜੀਆਂ ਹਿਮਾਚਲ ਤੋਂ ਬੱਸਾਂ ਆਉਂਦੀਆਂ, ਗੱਡੀਆਂ ਆਉਂਦੀਆਂ, ਜ਼ਬਰਦਸਤੀ ਉਹਨਾਂ ਤੇ ਫੋਟੋਆਂ ਲਾਉਣੀਆਂ ਸੰਤ ਭਿੰਡਰਾਂ ਵਾਲੇ ਦੀਆਂ, ਇਹ ਕੋਈ ਚੰਗੀ ਗੱਲ ਨਹੀਂ ਹੈ। ਇਹ ਤਣਾਅ ਪੈਦਾ ਕੀਤਾ ਜਾਂਦਾ ਹੈ। ਇੱਥੇ ਪੰਜਾਬ ਦੀ ਜਨਤਾ ਨੂੰ ਵੀ ਸੁਚੇਤ ਹੋਣ ਦੀ ਜ਼ਰੂਰਤ ਹੈ ਤੇ ਹਿਮਾਚਲ ਦੀ ਜਨਤਾ ਨੂੰ ਵੀ। ਇਹ ਰੈਡੀਕਲ ਟਾਈਪ ਦੇ ਲੋਕ ਹੈ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਹੋਣ, ਚਾਹੇ ਹਿੰਦੂਆਂ ਚ ਹੋਣ, ਚਾਹੇ ਸਿੱਖਾਂ ਚ ਹੋਣ, ਇਹਨਾਂ ਤੋਂ ਸੁਚੇਤ ਲਿਓ ਕੇ ਸੰਭਲਣ ਦੀ ਜ਼ਰੂਰਤ ਹੈ। ਔਰ ਗੌਰਮੈਂਟ ਨੂੰ ਚਾਹੀਦਾ ਕਿ ਸਖਤੀ ਨਾਲ ਇਹਨਾਂ, ਚਾਹੇ ਉਹ ਹਿਮਾਚਲ ਦੀ ਗੌਰਮੈਂਟ ਹੈ, ਚਾਹੇ ਪੰਜਾਬ ਦੀ ਹੈ, ਜਿਹੜੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਨਾ ਚਾਹੁੰਦੇ ਹੈ, ਉਹਨਾਂ ਨਾਲ ਬਜਾਏ ਤੁਸੀਂ ਆ ਕਿਸਾਨਾਂ ਤੇ ਬੁਲਡੋਜ਼ਰ ਚਲਾਉਣਾ ਜਾਂ ਉਹਨਾਂ ਦੇ ਧਰਨੇ ਚੱਕਣਾ, ਆ ਜਿਹੜੇ ਰੈਡੀਕਲ ਗਰੁੱਪ ਹੈ, ਇਹਨਾਂ ਨੂੰ ਕੌਣ ਸ਼ਹਿ ਦੇ ਰਿਹਾ? ਰੋਕਣ ਦੀ ਤਾਂ ਇਹ ਗੱਲ ਹੈ ਕਿ ਨਫ਼ਰਤ ਨਾ ਪੈਦਾ ਕੀਤੀ ਜਾਵੇ ਆਪਣੇ ਧਰਮਾਂ ਦੇ ਨਾਂ ਦੇ ਉੱਤੇ। ਇਹ ਚੀਜ਼ ਨੂੰ ਚੈੱਕ ਕਰਨ ਦੀ ਜ਼ਰੂਰਤ ਹੈ। ਔਰ ਕੇਜਰੀਵਾਲ ਸਾਹਿਬ, ਤੁਸੀਂ ਵਰਚੁਅਲੀ ਮੈਂ ਕਹਿ ਸਕਦਾ ਕਿ ਮੁੱਖ ਮੰਤਰੀ ਦੇ ਤੌਰ ਤੇ ਹੀ ਕੰਮ ਕਰਦੇ ਹੋ, ਦਿੱਲੀ ਤੋਂ ਹਟ ਗਏ, ਹੁਣ ਪੰਜਾਬ 'ਚ ਰਾਜ ਤੁਸੀਂ ਉਹ ਕਰ ਰਹੇ ਹੋ, ਤੁਹਾਡੇ ਇਸ਼ਾਰੇ ਤੇ ਹੀ ਸਭ ਕੁਝ ਹੁੰਦਾ ਹੈ। ਤੁਸੀਂ ਸੰਭਲ ਜਾਓ, ਤੁਸੀਂ ਅੰਨਾ ਹਜ਼ਾਰੇ ਦੇ ਚੇਲੇ ਹੋ, ਜਿਹਦੇ ਜੰਤਰ ਮੰਤਰ ਤੇ ਧਰਨੇ ਦੇ ਦੇ ਕੇ ਤੁਸੀਂ ਇਸ ਪੋਜੀਸ਼ਨ 'ਚ ਪਹੁੰਚੇ ਹੋ। ਤੁਹਾਡਾ ਗੁਰੂ ਤਾਂ ਤੁਹਾਨੂੰ ਛੱਡ ਕੇ ਚਲਿਆ ਗਿਆ, ਪਰ ਪੰਜਾਬ ਦੀ ਜਨਤਾ ਨੇ ਵੀ ਤੁਹਾਨੂੰ ਛੱਡ ਦੇਣਾ, ਮਾਫ ਨਹੀਂ ਕਰਨਾ।